ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel DesiTadka04 ਤੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵਰਾਤਿਆਂ ਦੀਆਂ ਸ਼ੁਭ ਕਾਮਨਾਵਾਂ, ਕਿਉਂਕਿ ਨਰਾਤੇ ਆਉਣ ਲੱਗੇ ਆ ਤੇ ਅੱਜ ਆਪਣੀ ਵੀਡੀਓ ਜਿਹੜੀ ਉਹ ਵੀ ਨਰਾਤਿਆਂ ਨਾਲ ਰਿਲੇਟਡ ਹੀ ਆ। ਆਪਾਂ ਨਰਾਤਿਆਂ ਤੇ ਜਿਹੜਾ ਕੁਝ ਖਾਂਦੇ ਆ, ਉਹਦੇ ਵਿੱਚ ਆਪਾਂ ਅੱਜ ਬਣਾਉਣ ਲੱਗੇ ਆ ਮੂੰਗਫਲੀ। ਮੂੰਗਫਲੀ ਤੋਂ ਬਣਾਉਣ ਲੱਗੇ ਆ ਕੜੀ। ਆਓ ਦੇਖਦੇ ਹਾਂ ਕਿ ਮੂੰਗਫਲੀ ਦੀ ਕੜੀ ਕਿਵੇਂ ਬਣਦੀ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਨਵੀਆਂ ਤੁਹਾਨੂੰ ਮਿਲਦੀਆਂ ਰਹਿਣ। ਤੇ ਆਪਾਂ ਬਣਾਉਣ ਲੱਗੇ ਹਾਂ ਮੂੰਗਫਲੀ ਦੀ ਕੜੀ। ਮੂੰਗਫਲੀ ਦੀ ਕੜੀ ਬਣਾਉਣ ਲਈ ਆਪਾਂ ਲੈ ਲਈ ਮੂੰਗਫਲੀ। ਮੂੰਗਫਲੀ ਤਕਰੀਬਨ ਆਪਾਂ 200 ਗ੍ਰਾਮ ਲਈ ਆ। ਸਭ ਤੋਂ ਪਹਿਲਾਂ ਇਹਨੂੰ ਰੋਸਟ ਕਰਾਂਗੇ ਕੜਾਹੀ ਦੇ ਵਿੱਚ ਪਾ ਕੇ। ਹਾਂਜੀ, ਆਪਾਂ ਲਈ ਹੈ ਕੜਾਹੀ, ਗੈਸ ਨੂੰ ਕਰਤਾ ਔਨ, ਇਹਨੂੰ ਗਰਮ ਹੋਣ ਦੇਵਾਂਗੇ, ਫਿਰ ਆਪਾਂ ਇਹ 'ਚ ਮੂੰਗਫਲੀ ਪਾਵਾਂਗੇ। ਹਾਂਜੀ, ਹੁਣ ਆਪਾਂ ਪਾਵਾਂਗੇ ਮੂੰਗਫਲੀ। ਇਹਨੂੰ ਹਲਕੇ ਹਲਕੇ ਹੱਥਾਂ ਨਾਲ ਹਿਲਾਈ ਜਾਣਾ ਇਹਨੂੰ ਤਾਂ ਕਿ ਜਲੇ ਨਾ, ਜਿੰਨੀ ਦੇਰ 'ਚ ਛਿਲਕਾ ਨਹੀਂ ਅੱਡ ਹੁੰਦਾ, ਕਿਉਂਕਿ ਆਪਾਂ ਨੂੰ ਛਿਲਕਾ ਨਹੀਂ ਚਾਹੀਦਾ। ਤੁਸੀਂ ਚਾਹੋ ਤਾਂ ਰੋਸਟਡ ਗਿਰੀ ਦਾ ਪਾਊਡਰ ਵੀ ਲੈ ਸਕਦੇ ਆ। ਇਸੇ ਤਰੀਕੇ ਆਪਾਂ ਹਿਲਾਈ ਜਾਣਾ ਇਹਨੂੰ। ਹਾਂਜੀ, ਤੁਸੀਂ ਦੇਖ ਹੀ ਸਕਦੇ ਆ, ਥੋੜ੍ਹਾ ਥੋੜ੍ਹਾ ਦੇਖੋ ਇਹ ਭੁੰਨਿਆ ਜਾਣ ਲੱਗਿਆ, ਥੋੜ੍ਹੀ ਥੋੜ੍ਹੀ ਆਵਾਜ਼ ਆਉਣ ਲੱਗ ਗਈ ਆ, ਖੁਸ਼ਬੂ ਵੀ ਆਉਣ ਲੱਗ ਗਈ ਇਹ 'ਚੋਂ। ਤੇ ਇਹਨਾਂ ਨੂੰ ਆਪਾਂ ਇਸੇ ਤਰੀਕੇ ਭੁੰਨੀ ਜਾਣਾ ਤਾਂ ਕਿ ਜਿਹੜਾ ਮੋਇਸਚਰ ਹੋਊਗਾ ਨਾ, ਮੋਇਸਚਰ ਨੂੰ ਆਪਾਂ ਖਤਮ ਕਰਨਾ, ਉਹਦੇ ਕਰਕੇ ਇਹਦੀਆਂ ਗੰਢਾਂ ਬਣ ਜਾਣਗੀਆਂ। ਆਪਾਂ ਮੋਇਸਚਰ ਨੂੰ ਖਤਮ ਕਰਨਾ ਚੰਗੀ ਤਰ੍ਹਾਂ। ਦੇਖੋ ਆਵਾਜ਼ ਵੀ ਆਉਣ ਲੱਗ ਗਈ ਆ, ਟਿਕ ਟਿਕ ਜੀ ਪਟਾਕੇ ਮਾਰ ਰਹੀ ਹੈ। ਜੀ ਹੁਣ ਆਪਾਂ ਇਹਨੂੰ ਕੱਢ ਦਾਂਗੇ ਦੂਜੀ ਪਲੇਟ। ਕੜਾਹੀ ਨੂੰ ਸਾਫ਼ ਕਰ ਲਾਂਗੇ, ਇਸੇ ਵਿੱਚ ਆਪਾਂ ਕੜੀ ਬਣਾਉਣੀ ਆ। ਹਾਂਜੀ, ਇਹਨੂੰ ਗਰਮ ਗਰਮ ਨੂੰ ਇੱਦਾਂ ਆਪਾਂ ਕੱਪੜੇ ਦੀ ਮਦਦ ਨਾਲ, ਹੱਥ ਨਹੀਂ ਲਾਣਾ, ਗਰਮ ਬਹੁਤ ਹੋਊਗਾ। ਦੇਖੋ ਛਿਲਕੇ ਉਤਰਨ ਲੱਗ ਜਾਣਗੇ। ਇਸੇ ਤਰੀਕੇ ਸਾਫ਼ ਕਰੀ ਜਾਣਾ। ਜਦੋਂ ਥੋੜ੍ਹੇ ਠੰਡੇ ਹੋ ਗਏ, ਇਹਨਾਂ ਛਿਲਕੇ ਚੰਗੀ ਤਰ੍ਹਾਂ ਉਤਰ ਜਾਣਗੇ। ਜੀ ਦੇਖੋ ਮੂੰਗਫਲੀ ਆਪਾਂ ਸਾਰੀ ਵਧੀਆ ਕਰ ਲਈ, ਰੋਸਟ ਵੀ ਹੋ ਗਈ ਆ ਤੇ ਛਿੱਲੜ ਵੀ ਆਪਾਂ ਅੱਡ ਕਰ ਲਏ ਸਾਰੇ, ਜਿਹੜੀ ਸੜੀ ਸੀ ਉਹਨੂੰ ਵੀ ਕੱਢਤਾ ਵਿੱਚੋਂ। ਤਾਂ ਹੁਣ ਇਹਨੂੰ ਆਪਾਂ ਗ੍ਰਾਈਂਡ ਕਰਨਾ, ਇਹਨੂੰ ਬਿਲਕੁਲ ਬਰੀਕ ਆਪਾਂ ਗ੍ਰਾਈਂਡ ਕਰ ਲੈਣਾ। ਮਿਲਦੇ ਤੁਹਾਨੂੰ ਗ੍ਰਾਈਂਡ ਕਰਨ ਤੋਂ ਬਾਅਦ 'ਚ। ਮੂੰਗਫਲੀ ਨੂੰ ਪਾ ਲੈਣਾ ਆਪਾਂ ਮਿਕਸੀ ਵਾਲੇ ਜਾਰ 'ਚ, ਬਿਲਕੁਲ ਆਟੇ ਦੀ ਤਰ੍ਹਾਂ ਬਣਾ ਲੈਣਾ ਬਰੀਕ। ਜੇ ਜ਼ਿਆਦਾ ਨਾ ਕਰੇ, ਸੁੱਕਾ ਨਾ ਪੀਸਿਆ ਜਾਵੇ, ਥੋੜ੍ਹਾ ਜਿਹਾ ਪਾਣੀ ਪਾ ਸਕਦੇ ਤੁਸੀਂ। ਦੇਖ ਹੀ ਸਕਦੇ, ਦੇਖੋ ਪਾਊਡਰ ਬਣ ਗਿਆ। ਆਪਾਂ ਇਹਨੂੰ ਹੁਣ ਛਾਨਾਂਗੇ ਥੋੜ੍ਹਾ ਥੋੜ੍ਹਾ ਕਰਕੇ, ਜਿਹੜਾ ਮੋਟਾ ਰਹੂਗਾ ਉਹਨੂੰ ਫਿਰ ਪੀਸ ਲੈਣਾ। ਸਾਰਾ ਛਾਣ ਲਾਂਗੇ ਆਪਾਂ।
ਜੀ ਆਪਾਂ ਲਈ ਹੈ ਲੱਸੀ, ਤੁਸੀਂ ਦਹੀਂ ਵੀ ਬਣਾ ਸਕਦੇ ਆ, ਦਹੀਂ ਵੀ ਲੈ। ਹਾਂਜੀ ਜੀ, ਹੁਣ ਆਪਾਂ ਪਾਵਾਂਗੇ ਪੀਨਟ ਪਾਊਡਰ। ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਪਾ ਦੇਣਾ, ਕੁਛ ਮੈਂ ਪਹਿਲਾਂ ਪਾਤਾ ਸੀਗਾ ਤੇ ਜਿਹੜਾ ਬਾਕੀ ਵੀ ਇਹਨੂੰ ਪਾ ਕੇ ਇੱਦਾਂ ਮਿਕਸ ਕਰੀ ਜਾਣਾ ਤੁਸੀਂ, ਤਾਂ ਕਿ ਲੰਮਸ ਨਾ ਬਣ। ਇਹ ਲੱਸੀ ਆਪਣੀ ਗਾੜ੍ਹੀ ਹੋ ਜੂਗੀ। ਸ਼ੁਰੂ ਕਰਦੇ ਹਾਂ ਆਪਾਂ ਬਣਾਉਣੀ ਕੜੀ। ਗੈਸ ਨੂੰ ਕਰਤਾ ਔਨ। ਇੱਕ ਚਮਚ ਲਵਾਂਗੇ ਆਪਾਂ ਦੇਸੀ ਘਿਓ, ਜੰਮਿਆ ਪਿਆ ਸੀ ਘਿਓ। ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ 'ਚ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ, ਕਿਉਂਕਿ ਆਪਾਂ ਇਹ ਵਰਤਾਂ ਵਾਲੀ ਬਣਾ ਰਹੇ ਹਾਂ, ਫਿਰ ਕੋਈ ਜ਼ਿਆਦਾ ਹੋਰ ਲਸਣ ਅਦਰਕ ਨਹੀਂ ਪਾ ਸਕਦੇ। ਥੋੜ੍ਹੇ ਜਿਹੇ ਪਾਣੇ ਆਪਾਂ ਇਹ 'ਚ ਕੜੀ ਪੱਤਾ। ਮਿਕਸ ਕਰਾਂਗੇ ਆਪਾਂ। ਥੋੜ੍ਹੀ ਜਿਹੀ ਪਾ ਦਾਂਗੇ ਵਿੱਚ ਆਪਾਂ ਰਾਈ ਸਰੋਂ, ਇਹਨੂੰ ਵੀ ਭੁੰਨਾਂਗੇ ਤਾਂ ਕਿ ਚੰਗੀ ਤਰ੍ਹਾਂ ਕੜੀ ਵਿੱਚ ਫਲੇਵਰ ਆ ਜਾਏ। ਨਾਲੇ ਆਪਾਂ ਪਾ ਦਾਂਗੇ ਆਪਣਾ ਘੋਲ, ਜਿਹੜਾ ਮੂੰਗਫਲੀ ਤੇ ਲੱਸੀ ਦਾ ਸੀ। ਥੋੜ੍ਹਾ ਜਿਹਾ ਪਾਣਾ ਇਹ 'ਚ ਪਾਣੀ। ਪਾਣੀ ਪਾਤਾ ਆਪਾਂ, ਇਹਨੂੰ ਪੱਕਣ ਦੇਵਾਂਗੇ ਤਕਰੀਬਨ ਤਕਰੀਬਨ ਅੱਧਾ ਘੰਟਾ। ਥੋੜ੍ਹਾ ਜਿਹਾ ਜਦੋਂ ਗਰਮ ਹੋ ਜਾਊਗਾ ਫਿਰ ਆਪਾਂ ਇਹ 'ਚ ਨਮਕ ਮਿਰਚ ਪਾਉਣਾ। ਹਾਂਜੀ, ਦੋ ਪਾ ਦਾਂਗੇ ਆਪਾਂ ਇਹ 'ਚ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ, ਤਾਂ ਕਿ ਥੋੜ੍ਹਾ ਜਿਹਾ ਤਿੱਖਾਪਣ ਆ ਜਾਵੇ ਇਹ 'ਚ। ਇਹਨੂੰ ਪੱਕਣ ਦੇਵਾਂਗੇ ਲੋ ਜਿਹੀ ਫਲੇਮ 'ਤੇ। ਹਾਂਜੀ, ਤਕਰੀਬਨ ਅੱਧਾ ਚਮਚ ਪਾ ਦੇਣਾ ਆਪਾਂ ਨਮਕ, ਅੱਧਾ ਚਮਚ ਹੀ ਪਾਣੀ ਆਪਾਂ ਕਾਲੀ ਮਿਰਚ, ਤਾਂ ਕਿ ਟੇਸਟ ਬਣ ਜੇ ਵਿੱਚ। ਲਓ ਜੀ, ਇਹਨਾਂ ਨੂੰ ਵੀ ਪੱਕਣ ਦੇਵਾਂਗੇ ਵਿੱਚ ਹੀ। ਤੁਸੀਂ ਚਾਹੋ ਤਾਂ ਮਸਾਲੇ ਪਾ ਸਕਦੇ ਆ। ਥੋੜ੍ਹੀ ਜਿਹੀ ਪਾ ਸਕਦੇ ਆਪਾਂ ਇਹ 'ਚ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਬਿਲਕੁਲ ਹੀ ਥੋੜ੍ਹੀ ਜਿਹੀ, ਤਾਂ ਕਿ ਕਲਰ ਵਧੀਆ ਆ ਜਾਏ ਇਹ 'ਚ।
ਹਾਂਜੀ, ਕੜੀ ਦੀ ਕੰਸਿਸਟੈਂਸੀ ਦੇਖੋ ਗਾੜੀ ਹੋ ਗਈ ਆ, ਤਾਂ ਤਕਰੀਬਨ 5 ਮਿੰਟ ਹੋਰ ਪਕਾਵਾਂਗੇ ਤਾਂ ਕੜੀ ਆਪਣੀ ਤਿਆਰ ਆ। ਇਹਨੂੰ ਰੋਜ਼ ਵਰਤਾਂ 'ਚ ਬਣਾ ਕੇ ਖਾ ਸਕਦੇ ਆ ਤੁਸੀਂ। ਵੀਡੀਓ 'ਤੇ ਬਣੇ ਰਹੋ, ਰੋਜ਼ ਦੀ ਰੋਜ਼ ਆਪਾਂ ਨਵੀਂ ਤੋਂ ਨਵੀਂ ਚੀਜ਼ ਹੁਣ ਵਰਤਾਂ ਲਈ ਸਪੈਸ਼ਲ ਪਾਵਾਂਗੇ, ਕਿਉਂਕਿ ਵਰਤ ਸਟਾਰਟ ਹੁੰਦੇ ਪਏ ਆ। ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੁਸੀਂ ਚਾਹੋ ਤਾਂ ਇਹ 'ਚ ਧਨੀਆ ਪਾ ਸਕਦੇ ਹੋ, ਲੇਕਿਨ ਮੈਂ ਧਨੀਆ ਨਹੀਂ ਪਾਵਾਂਗਾ, ਇਸੇ ਤਰ੍ਹਾਂ ਹੀ ਰੱਖਾਂਗੇ ਇਹਨੂੰ। ਜੀ ਕੜੀ ਆਪਣੀ ਤਿਆਰ ਆ। ਕੜੀ ਨੂੰ ਕਰਤਾ ਆਪਾਂ ਬੰਦ। ਦੇਖੋ ਕੜੀ ਗਾੜੀ ਹੋ ਗਈ, ਇਹ ਤੋਂ ਜ਼ਿਆਦਾ ਕਰਾਂਗੇ ਤਾਂ ਸੁੱਕ ਜੂਗੀ ਜਮਾਂ। ਤੇ ਹੁਣ ਆਪਾਂ ਇਹਨੂੰ ਕੱਢਾਂਗੇ ਬਾਉਲ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਸ਼ੇਅਰ ਕਰਿਓ, ਬੈਲ ਆਈਕਨ ਦਬਾਉਣਾ ਜ਼ਰੂਰ ਭੁੱਲਿਓ ਨਾ, ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਧੰਨਵਾਦ।